ਜਿਵੇਂ ਬਾਬਾ ਅਵਤਾਰ ਸਿੰਘ ਜੀ ਬਿਧੀ ਚੰਦ ਦਲ, ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ ਵਾਲੇ, ਬਾਬਾ ਜੋਗਾ ਸਿੰਘ ਜੀ ਤਰਨਾ ਦਲ ਵਾਲੇ, ਬਾਬੇ ਬਕਾਲੇ ਵਾਲੇ ਬਾਬਾ ਜੀ, ਡੇਰਾ ਬਾਬਾ ਮਹਾਰਾਜ ਸਿੰਘ ਤੋਂ ਬਾਬਾ ਗੁਰਰਾਜਪਾਲ ਸਿੰਘ ਜੀ, ਬਾਬਾ ਹਰਦੀਪ ਸਿੰਘ ਜੀ, ਬਾਬਾ ਮੇਜਰ ਸਿੰਘ ਜੀ, ਹੋਰ ਨਿਹੰਗ ਸਿੰਘ, ਸਮੁੱਚੀਆਂ ਜਥੇਬੰਦੀਆਂ ਇੱਥੇ ਅੰਮ੍ਰਿਤਸਰ ਦੀ ਜਿਹੜੀ ਦੀਵਾਲੀ ਮਨਾਉਣ ਦੀ ਆਉਣੇ, ਉੱਥੇ ਅੰਮ੍ਰਿਤਸਰ ਦੀ ਪੁਰਾਣੀ ਚਾਰ ਦੀਵਾਰੀ ਦੇ ਨਾਲ ਇਸ ਰੇਲਵੇ ਬਲਾਕ ਦੇ ਵਿੱਚ ਨਿਹੰਗ ਸਿੰਘਾਂ ਨੇ ਆਪਣੇ ਜਹੋ ਜਲਾਲ ਨਾਲ ਮਹੱਲਾ ਖੇਡਦੇ ਨੇ, ਜਿੱਥੇ ਪੁਰਾਤਨ ਜਿਹੜੇ ਸ਼ਸਤਰ ਵਿੱਦਿਆ ਦਾ ਬਿਆਨ ਕਰਦੇ ਨੇ, ਘੋੜ ਦੌੜ ਹੁੰਦੀ ਹੈ, ਨੇਜੇਬਾਜ਼ੀ ਹੁੰਦੀ ਹੈ। ਸੋ ਇਹ ਹਰ ਸਾਲ ਦੀ ਤਰ੍ਹਾਂ ਤੁਸੀਂ ਦੇ ਲੱਖਾਂ ਦੀ ਤਾਦਾਦ 'ਚ ਅੱਜ ਸੰਗਤ ਇੱਥੇ ਸ਼ਹਿਰ ਵਾਲੀ ਵੀ ਆਉਂਦੀ ਹੈ ਤੇ ਨਿਹੰਗ ਸਿੰਘ ਇਕੱਠੇ ਹੋ ਕੇ ਇਹ ਗੁਰੂ ਦੇ ਹੋਲੇ ਮਹੱਲੇ ਖੇਡਦੇ ਨੇ। ਜੰਗੀ ਅਭਿਆਸ ਦਾ ਜਿਹੜਾ ਮਾਹੌਲ ਇੱਥੇ ਬਣ ਜਾਂਦਾ, ਤੁਹਾਨੂੰ ਇੱਥੇ ਆ ਕੇ ਪੁਰਾਣਾ ਸਮਾਂ ਚੇਤੇ ਆ ਜਾਂਦਾ ਵੀ ਜਿੱਦਾਂ ਪੁਰਾਣੇ ਨਿਹੰਗ ਸਿੰਘ ਜਥੇਬੰਦੀਆਂ ਜਦੋਂ ਆਪਣੇ ਸਿੰਘ ਜਿਹੜੇ ਆ ਜੰਗਾਂ ਯੁੱਧਾਂ 'ਚ ਜਾਂਦੇ ਸੀ ਤੇ ਕਿਹੋ ਜਿਹਾ ਮਾਹੌਲ ਹੁੰਦਾ ਸੀ। ਸੋ ਇੱਥੇ ਆ ਕੇ ਵੀ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦਾ ਹੈ, ਖਾਲਸੇ ਦੀ ਜਲੋ ਜਲਾ, ਸ਼ਾਨੋ ਸ਼ੌਕਤ ਨੂੰ ਜਿਹੜਾ ਵੇਖਣ ਦਾ ਮੌਕਾ ਮਿਲਦਾ ਹੈ।